ਅੰਮ੍ਰਿਤਸਰ ਵਿੱਚ ਫੋਕਲੋਰ ਰਿਸਰਚ ਅਕਾਦਮੀ ਰਜਿਸਟਰਡ ਅੰਮ੍ਰਿਤਸਰ ਵੱਲੋਂ ਪ੍ਰਗਤੀਸ਼ੀਲ ਲੇਖਕ ਸੰਘ ਇਕਾਈ ਅੰਮ੍ਰਿਤਸਰ ਅਤੇ ਸਰੂਪ ਰਾਣੀ ਸਰਕਾਰੀ ਮਹਿਲਾ ਕਾਲਜ ਅੰਮ੍ਰਿਤਸਰ ਦੇ ਸਹਿਯੋਗ ਨਾਲ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਦਿਵਸ ਮੌਕੇ ਸੈਮੀਨਾਰ ਅਤੇ ਕਵੀ ਦਰਬਾਰ ਕਰਵਾਇਆ ਗਿਆ। ਇਸ ਵਿੱਚ ਸੈਮੀਨਾਰ ਦੌਰਾਨ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰਨ ਲਈ ਹੋਕਾ ਦਿੱਤਾ ਗਿਆ। ਉੱਥੇ ਹੀ ਕਵੀ ਦਰਬਾਰ ਵੀ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸ਼ਖਸੀਅਤਾਂ ਵੱਲੋਂ ਪੰਜਾਬੀ ਮਾਂ ਬੋਲੀ ਬਾਰੇ ਜਾਣਕਾਰੀ ਦਿੱਤੀ ਗਈ।
ਮੈਂ ਉੱਥੇ ਬੋਲਣਾ ਜੀ।
ਹਾਂਜੀ ਸਰ।
ਮੈਂ ਬੋਲ ਪਹਿਲਾਂ।
ਓਕੇ।
ਪਹਿਲਾਂ ਬੋਲ। ਹਾਂਜੀ।
ਸਰ, ਕੀ ਕਹੋਗੇ ਜਿਹੜਾ ਅੱਜ ਮਾਤਰ ਭਾਸ਼ਾ ਦਿਵਸ ਮਨਾਇਆ ਜਾ ਰਿਹਾ, ਕੀ ਕਹੋਗੇ?
21 ਫਰਵਰੀ ਨੂੰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੋਕਲੋਰ ਰਿਸਰਚ ਅਕੈਡਮੀ ਵੱਲੋਂ, ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਤੇ ਗੌਰਮਿੰਟ ਕਾਲਜ ਫਾਰ ਵੂਮਨ ਵੱਲੋਂ ਸਾਂਝੇ ਤੌਰ ਤੇ ਮਨਾਇਆ ਜਾ ਰਿਹਾ। ਇਹ 'ਚ ਪਹਿਲਾ ਸੈਸ਼ਨ ਆ ਸੈਮੀਨਾਰ ਦਾ ਕਿ ਭਾਸ਼ਾ ਨੂੰ ਕਿੱਦਾਂ ਬਚਾਉਣਾ। ਜਿੱਦਾਂ ਬੰਗਲਾਦੇਸ਼ ਦੇ ਵਿੱਚ ਜਿਹੜਾ 21 ਫਰਵਰੀ ਦੇ ਜਿਹੜਾ ਮਨਾਇਆ ਜਾ ਰਿਹਾ, ਬੰਗਲਾਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਉਰਦੂ ਨਹੀਂ ਬੋਲਣੀ, ਸਾਡੀ ਬੰਗਾਲੀ ਭਾਸ਼ਾ ਆ। ਤੇ ਉੱਥੇ ਮੂਵਮੈਂਟ ਚੱਲੀ, ਸਟੂਡੈਂਟਾਂ ਦੀ ਮੂਵਮੈਂਟ ਸੀ, ਲੋਕਾਂ ਦੀ ਮੂਵਮੈਂਟ ਸੀ। ਉਦੋਂ ਇੱਕ ਗਰੀਬ ਰਿਕਸ਼ੇ ਵਾਲਾ ਮਾਰਿਆ ਗਿਆ, ਜਿਹੜਾ ਕਹਿੰਦਾ ਮੇਰੀ ਭਾਸ਼ਾ ਜਿਹੜੀ ਆ ਉਹ ਬੰਗਾਲੀ ਆ। ਉਸ ਤੋਂ ਬਾਅਦ ਇਹ ਦਿਵਸ ਮਨਾਇਆ ਜਾ ਰਿਹਾ। ਅਸੀਂ ਸੋਚਿਆ, ਅਕੈਡਮੀ ਨੇ ਇਹ ਵੀ ਸੋਚਿਆ ਕਿ ਜਿੱਥੇ ਤੱਕ ਅਸੀਂ ਸਾਂਝ ਦੀ ਗੱਲ ਕਰਦੇ ਹਾਂ, ਇੰਡੀਆ ਪਾਕਿਸਤਾਨ ਦੀ ਗੱਲ ਕਰਦੇ ਹਾਂ, ਤੇ ਨਾਲ ਦੇ ਨਾਲ ਭਾਸ਼ਾ ਨੂੰ ਕਿੱਦਾਂ ਬਚਾਉਣਾ, ਅਸੀਂ ਕਿਹਾ ਕੁਛ ਨਾ ਕੁਛ ਕਰਨਾ ਚਾਹੀਦਾ। ਅਸੀਂ ਇੱਥੇ ਹੀ ਤੁਹਾਡੇ ਸਾਹਮਣੇ ਵੱਡੇ ਵੱਡੇ ਮਾਰਚ ਕੀਤੇ ਨੇ, ਸੈਮੀਨਾਰ ਕਰਦੇ ਰਹੇ ਨੇ, ਅੱਜ ਵੀ ਸੈਮੀਨਾਰ ਕਰ ਰਹੇ ਹਾਂ। ਤੇ ਹਰ ਸਾਲ ਦੀ ਤਰ੍ਹਾਂ ਪੰਜ ਟੀਚਰ ਹੀ ਚੁਣਨੇ ਆਂ ਅੰਮ੍ਰਿਤਸਰ ਚੋਂ ਕਿ ਜਿਹੜੇ ਭਾਸ਼ਾ ਦੇ ਉੱਤੇ ਕੰਮ ਕਰ ਰਹੇ, ਪੰਜਾਬੀ ਭਾਸ਼ਾ ਤੇ ਚੰਗਾ ਕੰਮ ਕਰ ਰਹੇ। ਉਹ ਇਸ ਸਾਲ ਵੀ ਅਸੀਂ ਪੰਜ ਟੀਚਰ ਚੁਣੇ ਜਿਨ੍ਹਾਂ ਨੂੰ ਸਨਮਾਨਿਤ ਵੀ ਕਰਨਾ ਆ। ਤੇ ਇਸ ਲਈ ਇਹ ਕਿਹਾ ਥੋੜ੍ਹਾ ਬਹੁਤਾ ਸਕੂਲਾਂ 'ਚ, ਕਾਲਜਾਂ 'ਚ, ਘਰਾਂ 'ਚ ਇਹਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਏ, ਪੋਸਟਰ ਲਾਏ ਜਾਣ। ਸਰਕਾਰਾਂ ਜਿਹੜੀ ਬਦਲਦੀਆਂ ਰਹੀਆਂ ਨੇ, ਹਮੇਸ਼ਾ ਹੀ ਕਹਿੰਦੀਆਂ ਰਹੀਆਂ ਭਾਸ਼ਾ ਨੂੰ ਹੀ ਬਚਾਉਣਾ ਆ, ਲੇਕਿਨ ਅਜੇ ਤੱਕ ਜਿਹੜੀ ਸਰਕਾਰ ਆਈ ਆ, ਇਹ ਇਸ ਕਰਕੇ ਵੀ ਆਈ ਆ ਕਿ ਅਸੀਂ ਇਹਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬੀ ਭਾਸ਼ਾ ਨੂੰ ਕਿੱਦਾਂ ਬਚਾਉਣਾ, ਲੇਕਿਨ ਅਜੇ ਤੱਕ ਬੋਰਡ ਹੀ ਨਹੀਂ ਚੇਂਜ ਹੋ ਸਕੇ। ਸਾਡੇ ਅਜੇ ਵੀ ਨਾਂ ਉਹੋ ਹੀ ਹੈ, ਸੜਕਾਂ ਦੇ ਨਾਂ ਉਹੋ ਹੀ ਹੈ, ਸਕੂਲਾਂ 'ਚ ਵੀ ਜੇ ਚੇਂਜਿੰਗ ਨਹੀਂ ਆ ਰਹੀ ਹੈ, ਪ੍ਰਾਈਵੇਟ ਸਕੂਲਾਂ 'ਚ ਕੁੱਟਿਆ ਜਾ ਰਿਹਾ, ਜੇ ਪੰਜਾਬੀ ਬੋਲਦਾ ਤਾਂ ਬੱਚਿਆਂ ਨੂੰ ਮਾਰਿਆ ਜਾ ਰਿਹਾ ਕਿ ਤੁਸੀਂ ਅਨਪੜ੍ਹ ਭਾਸ਼ਾ ਬੋਲਦੇ ਹੋ। ਤੇ ਇਸ ਨੂੰ ਰੋਕਣਾ ਚਾਹੀਦਾ, ਸਰਕਾਰਾਂ ਦਾ ਕੰਮ ਹੈ। ਅਸੀਂ ਤੇ ਗੱਲ ਕਰ ਸਕਦੇ ਹਾਂ, ਅਸੀਂ ਇੱਕ ਗੱਲ ਪੁੱਟ ਕਰ ਸਕਦੇ ਕਿ ਆਹ ਸਕੂਲ 'ਚ ਇਹ ਹੋ ਰਿਹਾ, ਕਰਨਾ ਤੇ ਸਰਕਾਰਾਂ ਨੇ ਆ। ਤੇ ਇਸ ਲਈ ਅਸੀਂ ਉਹ ਵੀ ਟੀਚਰ ਚੁਣੇ ਨੇ ਜਿਹੜੇ ਪੰਜਾਬੀ ਭਾਸ਼ਾ 'ਚ ਕੰਮ ਕਰ ਰਹੇ ਨੇ।
ਹਰ ਸਾਲ ਇਸ ਤਰ੍ਹਾਂ ਹੀ ਸਾਡਾ ਇਹ ਪ੍ਰੋਗਰਾਮ।
ਇਹਨੂੰ ਉਤਸ਼ਾਹਿਤ ਕਰਨ ਲਈ ਹੋਰ ਕਿਸ ਲੈਵਲ ਤੱਕ ਸਰ, ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਤਾਂ ਹੈ ਹੀ ਆ, ਬਾਕੀ ਇਹ ਕਿ ਇਸ ਤਰ੍ਹਾਂ ਹੋਰ ਵੀ ਜਿਹੜੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪ੍ਰਾਈਵੇਟ ਸਕੂਲ, ਉਹਨਾਂ ਵਿੱਚ ਵੀ ਕੋਈ ਸੈਮੀਨਾਰ ਦੀ ਲੋੜ ਹੈ?
ਬਹੁਤ ਜ਼ਿਆਦਾ ਲੋੜ ਹੈ। ਪਹਿਲਾਂ ਅਸੀਂ ਮਾਰਚ ਦੇ ਵਿੱਚ ਲੈ ਕੇ ਆਉਂਦੇ ਰਹੇ ਹਾਂ ਕਿ ਮਾਰਚ ਕੱਢੀਏ, ਲੇਕਿਨ ਇਹ ਮਾਰਚ ਦੇ ਵਿੱਚ ਹੁਣ ਪੇਪਰ ਸ਼ੁਰੂ ਹੋ ਗਏ ਨੇ, ਇਹ ਥੋੜ੍ਹਾ ਟ੍ਰੈਂਡ ਚੇਂਜ ਹੋ ਗਿਆ। ਪਹਿਲਾਂ ਪੇਪਰ ਹੁੰਦੇ ਸੀ ਮਾਰਚ ਦੇ ਵਿੱਚ, ਹੁਣ ਫਰਵਰੀ 'ਚ ਸ਼ੁਰੂ ਕਰਤਾ। ਇਹ 21 ਫਰਵਰੀ, ਹੁਣ ਕੱਲ੍ਹ ਦਾ ਇਹ ਜਿਹੜਾ 10ਵੀਂ ਦਾ ਤਾਂ 8ਵੀਂ ਦਾ ਇਹ ਪੇਪਰ ਸ਼ੁਰੂ ਹੋ ਗਏ, ਇਹ ਬੱਚੇ ਆ ਨਹੀਂ ਸਕਦੇ। ਅਸੀਂ ਜ਼ਿਆਦਾ ਜ਼ੋਰ ਪਾਉਂਦੇ ਕਿ ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਲਿਆਇਆ ਜਾਏ, ਪ੍ਰਾਈਵੇਟ ਸਕੂਲ ਦੇ ਬੱਚਿਆਂ ਨੂੰ ਦਿਖਾਇਆ ਜਾਏ। ਉਹ ਵੀ ਅਸੀਂ ਯਤਨ ਕਰਾਂਗੇ ਉੱਥੇ ਨਾਟਕ ਨੂਟਕ ਕਰੀਏ ਜਾਂ ਪੰਜਾਬੀ ਭਾਸ਼ਾ ਤੇ ਕੋਈ ਨਾਟਕ ਇੱਦਾਂ ਦਾ ਬਣਾਈਏ ਜਿਹੜੇ ਸਕੂਲਾਂ 'ਚ ਖੇਡੇ ਜਾਏ।
ਲੱਗਦਾ ਨਹੀਂ ਸਰ, ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਘੱਟ ਸਿਖਾਈ ਜਾਂਦੀ, ਹਿੰਦੀ ਜਾਂ ਇੰਗਲਿਸ਼ ਵਗੈਰਾ ਨੂੰ ਜ਼ਿਆਦਾ ਮਹੱਤਵ ਦਿੱਤੀ ਜਾਂਦੀ, ਸਰਕਾਰੀ ਸਕੂਲਾਂ 'ਚ ਪੰਜਾਬੀ ਸਿਖਾਈ ਜਾਂਦੀ ਹੈ?
ਮੈਂ ਕਿਹਾ ਪੰਜਾਬੀ ਸਕੂਲਾਂ ਦਾ ਵੀ ਉੱਦਾਂ ਹੀ ਹਾਲ ਹੈ ਸਰਕਾਰੀ ਦਾ, ਲੇਕਿਨ ਪ੍ਰਾਈਵੇਟ 'ਚ ਕੁੱਟਿਆ ਵੀ ਜਾਂਦਾ ਹੈ। ਜਦੋਂ ਬੱਚੇ ਬੋਲਦੇ ਪੰਜਾਬੀ ਤੇ ਉਦੋਂ ਕੁੱਟਿਆ ਜਾਂਦਾ। ਅਸੀਂ ਇੱਕ ਸਕੂਲ ਇੱਥੇ ਗਏ ਸਾਂ, ਮੈਨੂੰ 10 ਸਾਲ ਪਹਿਲਾਂ ਯਾਦ ਆ, ਹੌਲੀਡੇ ਇਨ ਇੱਥੇ ਆ ਲੋਹਾਰਕਾ ਰੋਡ ਤੇ, ਤੇ ਉੱਥੇ ਬੱਚਿਆਂ ਨੂੰ ਮਾਰਿਆ ਜਾ ਰਿਹਾ ਸੀ। ਸਪਰਿੰਗਡੇਲ 'ਚ ਬੱਚਿਆਂ ਨੂੰ ਕੁੱਟਿਆ ਜਾਂਦਾ ਹੈ, ਕੈਂਬਰਿਜ ਸਕੂਲ 'ਚ ਵੀ ਕੁੱਟਿਆ ਜਾਂਦਾ ਕਿ ਤੁਸੀਂ ਬੋਲਦੇ ਇਹ।
ਸਰਕਾਰਾਂ ਕੋਲੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਸਰਕਾਰਾਂ ਨੂੰ ਕਹਿੰਦੇ ਕਿ ਜਦੋਂ ਤੁਸੀਂ ਇਹ ਗੱਲ 'ਚ ਆਏ ਹੋ, ਸਰਕਾਰ ਤੇ ਰੰਗਲਾ ਪੰਜਾਬ ਕਰਨ ਲਈ ਆਏ ਹੋ, ਹੈਂ, ਤਾਂ ਰੰਗਲੇ ਪੰਜਾਬ 'ਚ ਪੰਜਾਬੀ ਬੋਲਣ 'ਚ ਕੁੱਟਿਆ ਜਾ ਰਿਹਾ ਤਾਂ ਲੋਕ ਗੀਤ ਕਿੱਥੋਂ ਗਾਉਣਗੇ, ਭੰਗੜੇ ਕਿੱਥੋਂ ਪਾਉਣਗੇ, ਢੋਲ ਕਿੱਦਾਂ ਵਜਾਉਣਗੇ? ਇਹ ਤਾਂ ਫਿਰ ਸਾਰਾ ਪੰਜਾਬੀ ਦੇ ਵਿੱਚ ਆ ਜਾਂਦਾ ਨਾ। ਇਹਨਾਂ ਨੂੰ ਚਾਹੀਦਾ ਕਿ ਪ੍ਰਾਈਵੇਟ ਸਕੂਲਾਂ 'ਚ ਉਹ ਪਾਬੰਦੀਆਂ ਜਿਹੜੀਆਂ ਲਾਈਆਂ ਨੇ ਸਕੂਲਾਂ ਨੇ, ਉਹਨੂੰ ਠੀਕ ਕਰਨ।
ਪੰਜਾਬ ਸਰਕਾਰ ਵੱਲੋਂ ਵੀ ਇੱਕ ਉਪਰਾਲਾ ਕੀਤਾ ਗਿਆ ਸੀ, ਦੁਕਾਨਾਂ ਤੇ ਜਾਂ ਜਿੱਥੇ ਵੀ ਪੰਜਾਬੀ ਦੇ ਵਿੱਚ ਬੋਰਡ ਲਿਖੇ ਜਾਣ।
ਅਜੇ ਤੱਕ ਅਜੇ ਤੱਕ ਤਾਂ ਸਾਡੇ ਅੰਮ੍ਰਿਤਸਰ ਦੇ ਰੋਡਾਂ ਤੇ ਚੇਂਜ ਨਹੀਂ ਹੋਏ।
ਉਹ ਇਸ ਵੇਲੇ ਕਾਮਯਾਬੀ ਨਹੀਂ।
ਕੁਈਨਜ਼ ਰੋਡ, ਕੁਈਨਜ਼ ਰੋਡ ਦਾ ਹੀ ਨਾਂ ਰੱਖਿਆ, ਟੇਲਰ ਰੋਡ, ਟੇਲਰ ਰੋਡ ਹੀ ਚੱਲੀ ਜਾਣ ਡਿਆ। ਉਹਨੂੰ ਕਿਉਂ ਨਹੀਂ ਚੇਂਜ ਕਰਨਾ? ਅਜੇ ਤੱਕ ਨਹੀਂ ਚੇਂਜ ਕਰ ਸਕੇ। ਇਹਨਾਂ ਨੂੰ ਚਾਹੀਦਾ। ਅਸੀਂ ਤਾਂ ਬਾਰ-ਬਾਰ ਡੀਸੀ ਨੂੰ ਵੀ ਕਈ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਕਿ ਇਹ ਰੋਡਾਂ ਦੇ ਜਿਹੜੇ ਨਾਂ ਜਿਹੜੇ ਉਹਨੂੰ ਚੇਂਜ ਕਰੋ। ਇਹ ਅੰਗਰੇਜ਼ਾਂ ਦੇ ਟਾਈਮ ਦੇ ਸੀ ਇਹ ਨਾਂ, ਟੇਲਰ ਰੋਡ ਉਦੋਂ ਅੰਗਰੇਜ਼ਾਂ ਦੇ ਨਾਂ ਤੇ ਸੀ, ਕੁਈਨਜ਼ ਰੋਡ ਉਦੋਂ ਅੰਗਰੇਜ਼ਾਂ ਦੇ ਨਾਂ ਤੇ ਸੀ। ਇਹ ਅਜੇ ਤੱਕ ਉਹ ਨਹੀਂ ਚੇਂਜ ਕਰ ਸਕੇ। ਇਹਨੂੰ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।